ਲਓ ਬਾਈ ਜੀ, ਤੁਹਾਨੂੰ ਦਿਖਾਈਏ ਕੈਨੇਡਾ ਦੇ ਠੇਕੇ। ਆਹ ਦੇਖੋ ਬਾਈ ਜੀ, ਕਿੰਨੇ ਪ੍ਰਕਾਰ ਦੀਆਂ ਨਾ ਜਿਹੜੀਆਂ ਬੋਤਲਾਂ ਪਈਆਂ ਤੇ ਦੇਖ ਲਓ ਕਿਹੋ ਜਿਹਾ ਸਿਸਟਮ ਆ ਨਾ, ਤੇ ਕਿੰਨੇ ਤਰੀਕੇ ਨਾਲ ਤੇ ਕਿੰਨੇ ਸਾਫ ਸੁਥਰੇ ਤਰੀਕੇ ਨਾਲ ਰੱਖੀਆਂ, ਤੇ ਵੀਰ ਕੇ ਜੀ ਕਰਦਾ ਵੀ ਪੀਏ ਹਨਾ। ਆਹ ਦੇਖੋ ਹਨਾ, ਇੱਥੇ ਕਈ ਕਈ ਸਾਲ ਪੁਰਾਣੀਆਂ ਤੇ ਮਹਿੰਗੀ ਤੋਂ ਮਹਿੰਗੀ ਤੇ ਸਸਤੀ ਤੋਂ ਸਸਤੀ ਦਾਰੂ ਆ। ਆਹ ਦੇਖੋ ਜੇਮਸਨ ਤੇ ਤਰ੍ਹਾਂ ਤਰ੍ਹਾਂ ਦੀਆਂ ਲੌਂਗ ਬ੍ਰੈਚ ਕਿਹੜੀ ਵੱਜਦੀ ਆ, ਤਰ੍ਹਾਂ ਤਰ੍ਹਾਂ ਦੀਆਂ ਦਾਰੂਆਂ ਇੱਥੇ ਪਈਆਂ ਬਾਈ ਜੀ। ਹਰੇਕ ਤਰ੍ਹਾਂ ਦੀ ਦਾਰੂ ਤੁਹਾਨੂੰ ਠੇਕੇ ਦੇ ਵਿੱਚ ਤੁਰ ਫਿਰ ਕੇ ਤੇ ਮਿਲ ਸਕਦੀ ਆ। ਆਹ ਜੈਕ ਡੈਨੀਅਲ ਤੇ ਹਰੇਕ ਤਰ੍ਹਾਂ ਦੀਆਂ ਨਵੀਆਂ ਪੁਰਾਣੀਆਂ ਇਹ ਠੇਕੇ ਆ ਜੀ ਬਾਹਰਲੇ। ਆ ਪੰਜ ਸੌ ਡਾਲਰ ਦੀ ਤੇ ਹਜ਼ਾਰ ਹਜ਼ਾਰ ਡਾਲਰ ਤੱਕ ਦਾਰੂ ਪਈਆਂ ਨਾ, ਮਹਿੰਗੀ ਤੋਂ ਮਹਿੰਗੀ, ਸਸਤੀ ਤੋਂ ਸਸਤੀ ਆ। ਚੌਵੀ ਸੌ ਡਾਲਰ ਦੀ ਦੇਖ ਲਓ ਇੰਡੀਅਨ ਕਿੰਨੇ ਰੁਪਈਏ ਬਣ ਗਏ। ਆ ਦੋ ਹਜ਼ਾਰ ਡਾਲਰ ਦੀ। ਤੇ ਇਹ ਆ ਜੀ ਕੈਨੇਡਾ ਦੇ ਠੇਕੇ। ਤੇ ਕੋਈ ਚੀਜ਼ ਆਪਾਂ ਛੱਡਣੀ ਨਹੀਂ ਜਿਹੜੀ ਰਹਿ ਨਾ ਜਾਵੇ ਮਤਲਬ ਹਨਾ, ਤੇ ਤੁਹਾਨੂੰ ਹਰੇਕ ਚੀਜ਼ ਦਿਖਾਵਾਂਗੇ। ਤੇ ਆਹ ਦੇਖੋ ਬਾਈ ਜੀ, ਕੈਨੇਡਾ ਦੀਆਂ ਹਨਾ ਤਰ੍ਹਾਂ ਤਰ੍ਹਾਂ ਦੀਆਂ ਦਾਰੂ ਆ। ਆਹ ਚਾਰ ਸੌ ਨੜਿਨਵੇਂ ਦੀ, ਕੋਈ ਪੰਜ ਸੌ ਡਾਲਰ ਦੀ ਆ, ਕੋਈ ਦੋ ਹਜ਼ਾਰ ਡਾਲਰ ਦੀ, ਕੋਈ ਪੰਜ ਸਾਲ ਪੁਰਾਣੀ, ਕੋਈ ਵੀਹ ਸਾਲ ਪੁਰਾਣੀ, ਕੋਈ ਦਸ ਸਾਲ ਪੁਰਾਣੀ। ਪੁਰਾਣੀ ਤੋਂ ਪੁਰਾਣੀ ਦਾਰੂ ਇੱਥੇ ਤੁਹਾਨੂੰ ਠੇਕਿਆਂ 'ਚ ਮਿਲ ਸਕਦੀ ਆ। ਵੇਖੋ ਸਾਫ ਸਫਾਈ ਦੇਖੋ ਕਿੰਨੀ ਹੈ ਨਾ। ਤੇ ਤੁਸੀਂ ਵਿੱਚ ਤੁਰ ਫਿਰ ਕੇ ਜਿਹੜੀ ਮਰਜ਼ੀ ਦਾਰੂ ਚੱਕੋ ਤੇ ਉੱਥੇ ਬਿੱਲ ਪੇ ਕਰਕੇ ਤੁਸੀਂ ਬੋਤਲ ਜਾਂ ਜਿੰਨੀ ਮਰਜ਼ੀ ਲੈ ਕੇ ਜਾ ਸਕਦੇ ਹੋ ਇੱਥੋਂ। ਇਹ ਆ ਜੀ ਠੇਕੇ ਬਾਹਰਲੇ। ਆਹ ਦੇਖੋ ਬਈ, ਪਤਾ ਹੀ ਨਹੀਂ ਕਿੰਨੇ ਬ੍ਰਾਂਡ ਆ ਨਾ, ਕੀ ਚੱਕੀਏ ਕੀ ਛੱਡੀਏ, ਤੇ ਤਰ੍ਹਾਂ ਤਰ੍ਹਾਂ ਦੀਆਂ ਤਰ੍ਹਾਂ ਉਹ ਗੱਲ ਆ ਜੀ। ਆਹ ਵੋਦਕਾ ਪਈ ਇੱਧਰਲੇ ਸਾਈਡ, ਪਤਾ ਹੀ ਨਹੀਂ ਵੋਦਕਾ ਦੇ ਕਿੰਨੇ ਬ੍ਰਾਂਡ ਆ ਨਾ, ਵਿੱਚੇ ਵਾਈਨ, ਵਿਸਕੀ, ਸਕੌਚ, ਜੋ ਮਰਜ਼ੀ ਲਓ। ਤੇ ਆਹ ਦੇਖੋ ਬਾਈ ਜੀ, ਸ਼ੌਂਕ ਬਹੁਤ ਰੱਖਦੇ ਆ ਨਾ ਗੋਰੇ ਜਿਹੜੇ ਬਾਹਰਲੇ ਆ, ਦਾਰੂ ਦਾ, ਮੀਟ ਦਾ ਬਹੁਤ ਸ਼ੌਂਕ ਰੱਖਦੇ ਆ। ਇਸ ਕਰਕੇ ਇਹਨਾਂ ਨੇ ਜਿਹੜੇ ਠੇਕੇ ਆਪਣੇ ਠੇਕਾ ਕਹਿ ਦਿੰਦੇ ਨਾ ਦੇਸੀ ਤੇ ਤੇ ਜਾਂ ਵਾਈਨ ਸ਼ਾਪ ਕਹਿ ਦਿੰਦੇ ਆ, ਇੱਥੇ ਐਲ ਸੀ ਬੀ ਓ ਆਂਦੇ ਆ ਕੈਨੇਡਾ ਦੇ ਵਿੱਚ, ਤੇ ਆਸਟ੍ਰੇਲੀਆ ਵਿੱਚ ਡੈਨ ਮਰਫੀ ਕਹਿ ਦਿੰਦੇ ਆ। ਇਹ ਅੱਡੋ ਅੱਡ ਇਹਨਾਂ ਦੇ ਠੇਕਿਆਂ ਦੇ ਨਾਂ ਆ ਜੀ। ਆਹ ਦੇਖੋ ਬਾਈ ਜੀ, ਕਿੰਨੇ ਤਰ੍ਹਾਂ ਦਾ ਜਿਹੜਾ ਇਹਨਾਂ ਨੇ ਸਿਸਟਮ ਦਾਰੂ ਬਣਾ ਕੇ ਰੱਖੀ ਹੋਈ ਆ।
ਤੇ ਕਈ ਤਾਂ ਸਾਰੇ ਵੀਰ ਕਹਿਣਗੇ ਯਾਰ ਸਾਨੂੰ ਪਤਾ ਹਨਾ, ਪਤਾ। ਜਿਨ੍ਹਾਂ ਵੀਰਾਂ ਨੇ ਨਹੀਂ ਦੇਖਿਆ ਨਾ, ਉਹ ਦੇਖ ਲੈਣ, ਤੇ ਨਹੀਂ ਤਾਂ ਆਲ ਓਵਰ ਲੋਕਾਂ ਨੇ ਜਿਹੜੇ ਇੱਥੇ ਰਹਿੰਦੇ ਆ, ਉਹਨਾਂ ਨੂੰ ਪਤਾ ਹੀ ਆ ਸਾਰਿਆਂ ਨੂੰ ਕਿ ਬਾਹਰਲੇ ਠੇਕੇ ਇਹੋ ਜਿਹੇ ਹੁੰਦੇ ਆ। ਤੇ ਆਪਾਂ ਨੂੰ ਚਲ ਚੰਗਾ ਲੱਗਿਆ, ਆਪਾਂ ਕਿਹਾ ਦਿਖਾ ਦਈਏ। ਤੇ ਕਿਉਂਕਿ ਲੋਕ ਜਿਹੜੇ ਆਪਣੇ ਪੰਜਾਬੀ ਸ਼ੌਕੀਨ ਆ ਹਨਾ ਦਾਰੂ ਦੇ, ਦੇਸੀ ਕੱਢ ਕੱਢ ਪੀਂਦੇ ਲੋਕ, ਤੇ ਬਾਕੀ ਠੇਕਿਆਂ ਦੇ ਵੀ ਸ਼ੌਕੀਨ ਆ, ਹੱਥ ਨੂੰ ਇੱਕ ਦੋ ਪੈਗ ਲਾਉਣ ਵਾਲੇ, ਤੇ ਉਹਨਾਂ ਨੂੰ ਬਾਈ ਜੀ ਦਿਖਾ ਦਈਏ। ਆਹ ਦੇਖ ਲਓ ਬਾਈ ਜੀ, ਇਹ ਆ ਜੀ ਕੈਨੇਡਾ ਦਾ ਠੇਕਾ। ਤੇ ਕਰ ਦਿਓ ਸ਼ੇਅਰ ਬਾਈ ਜੀ।